ਦੋਸਤੋ ਆਪਾਂ ਉਸ ਪਿੰਡ ਆ ਗਏ ਆ ਜਿੱਥੇ ਬਾਈ ਖੇਤੀ ਕਰਦੇ ਆ, ਪਰ ਪਿੰਡ ਚੋਂ ਕਿਸੇ ਵੀ ਪਿੰਡ ਚੋਂ ਕਿਸੇ ਵੀ ਘਰ ਚੋਂ ਇਸ ਪਿੰਡ ਵਿੱਚ ਸੰਦ ਨਹੀਂ ਮੰਗਦਾ। ਬਾਈ ਦੀਪ, ਸਹੀ ਆ ਗੱਲ?
ਜਮਾਂ ਗੱਲਾਂ ਸਹੀ ਹੈ ਬਾਈ।
ਸੰਦ ਨਹੀਂ ਮੰਗਦੇ ਤੁਸੀਂ?
ਸੰਦ ਨਹੀਂ। ਪਹਿਲਾਂ ਫਿਰ ਗੱਲ ਕਰਾਂ ਉਹੀ, ਪਹਿਲਾਂ ਵੀਡੀਓ ਕਰਕੇ ਗਏ ਥੱਲੇ ਕਮੈਂਟ ਬੈਡ ਕਿੰਨੇ ਆਏ ਸੀਗੇ, ਹੋ ਨਹੀਂ ਸਕਦੀ।
ਹਾਂ, ਕਰਕੇ ਗਏ ਬਾਈ, ਵੀ ਕਹਿੰਦੇ ਸੀ ਇਹ ਗੱਲ ਹੋ ਨਹੀਂ ਸਕਦੀ।
ਆ ਤੈਨੂੰ ਮੈਂ ਬਈ ਲੈ ਕੇ ਆਇਆ ਪਿੰਡ ਦੇ ਵਿੱਚ ਕਮਾਉਣ, ਠੀਕ ਹੈ, ਰੱਬ ਤੈਨੂੰ ਸੰਦ ਵੇਖ ਲਾ ਪਾਈ ਆਸੇ ਪਾਸੇ।
ਹਾਂ, ਆ ਬਾਹਰ ਬਾਈ ਸੰਦ ਹੀ ਸੰਦ ਪਏ ਆ ਖੇਤੀ ਵਾਲੇ। ਆਹ ਦੇਖ ਲਓ ਬਾਈ, ਸਾਰੇ ਸੰਦ ਇਹਨਾਂ ਦੇ ਆਪਦੇ ਆ, ਇਹ ਕੋਈ ਝੂਠ ਨਹੀਂ। ਇੱਧਰ ਵੀ ਦਿਖਾ ਦੇ ਬਾਈ, ਸਾਰੇ ਘਰ ਵੀ ਇਹਨਾਂ ਦੇ ਆਪਦੇ ਆ।
ਹੂੰ
ਨਹੀਂ ਤਾਂ ਇੰਨੇ ਘਰ ਇਹ ਸਾਰੇ ਸਕੇ ਆ, ਇੱਕ ਵੀ ਸੰਦਾਂ ਨਾਲ ਵਰਤੋਂ ਕਰ ਸਕਦੇ, ਪਰ ਸਕਿਆਂ ਕੋਲੇ ਵੀ ਆਪੋ ਆਪਣੇ ਸੰਦ ਆ ਨਾ ਬਾਈ।
ਹਾਂ ਹਾਂ, ਆਪੋ ਆਪਣੇ ਬਾਈ ਸੰਦਾਂ ਨੇ ਟੌਰ ਆ ਜ਼ਮੀਂਦਾਰ ਦੀ ਬਾਈ।
ਆਹ ਦੇਖ ਲਓ ਬਾਈ, ਇੱਧਰ ਤਵੀਆਂ ਪਈਆਂ ਬਾਈ, ਕਿਰਾਇਆ, ਸੁਹਾਗਾ, ਜੰਦਰਾ, ਮਸ਼ੀਨ।
ਹੂੰ
ਉਹ ਗਾਂਹ ਆਜੋ ਬਾਈ, ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਸੰਦ ਹੀ ਮਿਲਣਗੇ। ਇੱਥੇ ਹਿੰਦੂ ਮੱਲਕੋਟ ਖੜੇ ਆ ਆਪਾਂ, ਹਿੰਦੂ ਮੱਲਕੋਟ ਪਿੰਡ ਆ ਬਾਈ। ਇਹ ਪਾਕਿਸਤਾਨ ਦਾ ਜਿਹੜਾ ਬਾਰਡਰ ਦੇ ਨਾਲ ਬਿਲਕੁਲ ਲੱਗਦਾ ਪਿੰਡ ਆ ਤੇ ਨੇੜੇ ਹੀ ਇੱਥੋਂ ਜਮਾਂ ਬਾਰਡਰ ਆਗਾ।
ਹਾਂਜੀ,
ਤੇ ਇੱਥੇ ਬਾਈ ਪੰਜਾਬ ਦਾ ਵੀ ਇਹ ਪਹਿਲਾ ਪਿੰਡ ਆ ਤੇ rajasthan ਦਾ ਪਹਿਲਾ ਪਿੰਡ ਆ। ਤੇ ਆਹ ਦੇਖ ਲਓ ਬਾਈ, ਇੱਧਰ ਸੁਹਾਗਾ ਸੁਹਾਗਾ ਬਾਈ ਪੂਰੇ ਸ਼ੌਂਕ ਨਾਲ।
ਤੇ ਰੱਖਿਆ ਪਿਆ ਨਾ ਵੇਖ ਟੋਟਾ ਜੋੜ ਜਾੜ ਕੇ ਤੇਲ ਤੂਲ ਲਾ ਕੇ।
ਆਹ ਦੇਖ ਲਓ ਬਾਈ। ਤੇ ਇਹ ਬਾਈ ਕੀ ਕਾਰਨ ਆ ਬਾਈ, ਕਿਉਂ ਹੁਣ ਮੰਨ ਕੇ ਚਲੋ ਵੀ ਕਹਿੰਦੇ ਹੁਣ ਸਾਡੇ ਤਾਂ ਕਹਿੰਦੇ ਵੀ ਇਹ ਕੀ ਹੋ ਗਿਆ, ਬਣਦੀ ਨਹੀਂ ਹੋਣੀ, ਜਾਂ ਫਿਰ ਜਿਹੜੇ ਸੰਦ ਨਹੀਂ ਮੰਗਦੇ।
ਬਣਦੀ ਗੱਲ ਨਹੀਂ ਬਾਈ।
ਹੂੰ
ਇੱਕ ਪਹਿਲਾਂ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਹੈ ਹੀ ਮੇਰੀਆਂ ਹੁੰਦੀਆਂ ਕੌੜੀਆਂ ਥੋੜ੍ਹੀਆਂ ਜਿਹੀਆਂ, ਮੈਂ ਬਰਾੜ ਵਾਂਗੂ ਬਠਿੰਡੇ ਵਾਲੇ ਵਾਂਗੂ ਥੋੜ੍ਹਾ ਕੌੜਾ ਹੀ ਹਾਂ।
ਹੂੰ ਨਹੀਂ ਨਹੀਂ, ਸਹੀ ਆ, ਸਹੀ ਆ ਤੁਹਾਡੀ ਗੱਲ।
ਤੇ ਸੰਦ ਬਾਈ ਜੇ ਜ਼ਮੀਨ ਵਾਹੁਣੀ ਹੈ ਤਾਂ ਸੰਦ ਵੀ ਆਪਦਾ ਹੋਣਾ ਚਾਹੀਦਾ ਬਾਈ।
ਹੂੰ
ਜ਼ਮੀਨ ਤਾਂ ਅਗਲਾ ਮਰੱਬੇ ਦਾ ਮਰੱਬੇ ਰੋਕ ਲੈਂਦਾ, ਸੰਦ ਹੁੰਦਾ ਨਹੀਂ, ਫਿਰ ਲੋਕਾਂ ਨੇ ਭਰਾਉਣ ਵਾਲੇ ਥੋੜ੍ਹੀ ਰੱਖੇ ਆ।
ਹੂੰ
ਚੱਲ ਇਹਦਾ ਸਾਡੇ ਮੁੰਡਿਆਂ ਨੂੰ ਸ਼ੌਂਕ ਹੈ, ਸਾਡੇ ਮੁੰਡੇ ਫਾਲਤੂ ਪੈਸਾ ਨਹੀਂ ਲਾਉਂਦੇ ਗੇ, ਠੀਕ ਹੈ।
ਹੂੰ
ਕਿਸੇ ਟਰੈਕਟਰ ਦਾ ਡੈਕ ਵਿਖਾ ਤੂੰ ਲੱਗੇ ਮੈਨੂੰ ਆਹ ਦਸ ਇੰਚ ਤੋਂ ਡੈਕ ਨਹੀਂ ਹੋਊ ਸਾਡੇ ਟਰੈਕਟਰਾਂ ਦਾ, ਠੀਕ ਹੈ।
ਸਾਰੇ ਛੋਟੇ ਹੀ ਆ,
ਸਭ ਛੋਟੇ ਜਿਹੜੇ ਲੱਖਾਂ ਰੁਪਈਆ ਡੈਕਾਂ ਦੇ ਕੋਲ ਸੰਦਾਂ ਦੇ ਲਾਉਂਦੇ ਸਾਡੇ ਬੰਦੇ, ਠੀਕ ਹੈ।
ਅਸੀਂ ਲੱਕ ਦਾ ਹਾਂ
ਪੰਜ ਸਾਲਾਂ ਬਾਅਦ ਚਾਰ ਸਾਲਾਂ ਬਾਅਦ ਰੰਗ ਕਰਨੇ ਹੀ ਕਰਨੇ ਆ, ਤਾਂ ਹੀ ਵਾ ਖਰਾਬ ਨਹੀਂ ਹੋਵੇ।
ਤਾਂ ਹੀ ਬਾਹਰ ਪਏ ਖਰਾਬ ਨਹੀਂ ਹੁੰਦੇ,
ਕਿਤੋਂ ਵਿਖਾ ਦੇ ਯਾਰ ਜੋ ਕਿਤੋਂ ਵੀ ਲੱਗੇ, ਪੰਜ ਸਾਲਾਂ ਬਾਅਦ ਰੰਗ ਕਰ ਦੇਣੇ ਆ।
ਸਾਰੇ ਵਧੀਆ ਆ ਬਈ।
ਹਾਂ, ਇਹ ਤੋਤੇ
ਚੁੰਜੂ ਚੰਜੂ ਵਰਤਦੇ ਆ ਪੂਰੇ। ਇਹ ਬਈ ਚੁੰਜੂ ਤੁਹਾਡੇ ਹਰੇਕ ਕੋਲੇ, ਕੀ ਕਾਰਨ ਆ? ਇਧਰ ਜ਼ਮੀਨ ਨੂੰ ਤੁਸੀਂ ਪੋਲਾ
ਜ਼ਮੀਨ ਬਈ ਡੂੰਘੀ, ਫਿਰ ਨਰਮਾ ਬੀਜਣਾ ਫਿਰ ਡੂੰਘੀ ਵਾਹੁਣੀ ਪੈਂਦੀ ਹੈ, ਫਿਰ ਜੜ ਡੂੰਘੀ ਜਾਂਦੀ ਉਹਦੀ।
ਪੂਰਾ ਵਾਹੁੰਦੇ ਆ ਜ਼ਮੀਨ ਨੂੰ ਪੂਰਾ ਠੋਕ ਕੇ
ਹਾਂ, ਪੂਰਾ ਟੋਕ ਕੇ ਤੇ ਵਾਹਣ ਵਿਹਲਾ ਰੱਖਣਾ ਪਸਾਨ ਵੀ, ਫਿਰ ਚੁੰਝੂ ਮਾਰ ਕੇ ਰੱਖ ਦਈਦੀ ਆ।
ਚੁੰਜੂ ਮਾਰ ਕੇ ਰੱਖ ਦਿੰਦੇ ਆ।
ਹਾਂ, ਤੇ ਜੇ ਦੋ ਸਾਲ ਬਾਅਦ ਪਲਾਉ ਜ਼ਰੂਰ ਮਾਰ ਦਿਓ ਭਾਈ, ਪਲਾਉ ਹਰੇਕ ਕੋਲੇ ਪਲਾਉ ਹੋਣਗੇ।
ਹਰੇਕ ਕੋਲੇ ਪਲੋ ਤੇ ਚੁੰਜੂ ਮੈਂ ਵੇਖੀ ਨਾ, ਹਰੇਕ ਕੋਲੇ ਹੀ ਆ ਇੱਥੇ ਬਾਈ।
ਹਾਂ ਹਾਂ, ਇਹ ਪਲਾਉ ਜ਼ਰੂਰ ਮੈਂ ਮਿੱਟੀ ਬਲ ਦਿੰਦੇ ਆ।
ਠੀਕ ਆ। ਲਓ ਵੀ ਰੰਗ ਬਾਈ ਕਹਿੰਦਾ ਉਹਨਾਂ ਦਾ ਆਪਾਂ ਗੇਟ ਨੂੰ ਨਹੀਂ ਕਰਾਉਂਦੇ, ਪੰਜਾਂ ਸਾਲਾਂ ਬਾਅਦ ਕਰਾ, ਮੈਂ ਗੇਟ ਨੂੰ ਭੁੱਲ ਜਾਂਦੇ ਆ ਤੇ ਪਰ ਰੰਗ ਦੀ ਘਾਲ ਨਹੀਂ ਕਰਦੇ, ਤਾਂ ਹੀ ਕਰਕੇ ਬਾਈ ਕਹਿੰਦਾ ਵੀ ਉਹ ਹੈ ਨਹੀਂ ਨਾ ਵੀ ਜ਼ਿਆਦੇ ਕਿੱਥੋਂ ਦੇ ਸੰਦ ਵਰਤਦੇ ਆ ਬਾਈ ਤੁਸੀਂ?
ਹਾਂ ਹਾਂ ਯਾਰ ਕਬੂਲ ਸ਼ਾਹ ਦੇ ਬਾਈ, ਕਬੂਲ ਸ਼ਾਹ ਖੁੱਬਣ ਦੇ ਮਿਸਤਰੀ ਫਤਿਹ ਸਿੰਘ ਤੇ ਮਿਸਤਰੀ ਐਮ ਬੀ ਬੀ ਐਸ ਵਾਲੇ ਹੈਗੇ ਆ ਉਹ, ਤੇ ਕੀ ਕਹਿੰਦੇ ਬਲਦੇਵ ਸਿੰਘ ਕੇ, ਉਹਨਾਂ ਸੰਦ ਆ ਜਰਾ ਟੈਂਕੀ ਸਪਰੇਅ ਵਾਲੀ ਟੈਂਕੀ।
ਹੈਂ, ਕਪੂਰ ਸ਼ਾਹ ਖੰਬਨ ਦੇ। ਹੂੰ ਬਲਦੇਵ ਸਿੰਘ। ਤੇ ਆਹ ਬਾਈ ਸਾਰੀ ਵੱਡੀ ਆ ਗਈ ਟੈਂਕੀ ਹਨਾ, ਸਪਰੇਅ ਵਾਲੀ ਆ ਗਈ। ਮੈਂ ਨਾ ਬਾਈ ਉਹ ਵੇਖ ਲਓ, ਜਿੱਧਰ ਨੂੰ ਝਾਕੋਗੇ ਉਹ ਦਿਖਾ ਦੇ ਬਾਈ ਜ਼ੂਮ ਕਰਕੇ, ਉਹ ਵੇਲਾ ਹਰੇਕ ਥਾਂ ਸੰਦ ਮਿਲਣਗੇ ਬਾਈ ਤੁਹਾਨੂੰ ਬੈਠਣ ਖੇਤੀ ਵਾਲੇ ਤੇ ਖੇਤੀ ਵਾਲੀਆਂ ਹੀ ਟਰਾ ਇੱਥੇ ਸਾਰੇ।
ਹੂੰ
ਹੋਰ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਣਾ, ਦੀਪ ਕੈਮਰਾ ਆਫ ਦੱਸਦਾ ਸੀ, ਕਹਿੰਦਾ ਵੀ ਜਿਵੇਂ ਤਾਂ ਆਪਣੇ ਪੰਜਾਬ 'ਚ ਬਈ ਅਸੀਂ ਬਹਿ ਜਾਂਦੇ ਆ, ਗੱਲਾਂ ਕਰਨ ਲੱਗ ਜਾਂਦੇ ਆ, ਹੋਰ ਹਾਸੇ ਖੇਡੇ ਦੀਆਂ ਗੱਲਾਂ ਕਰੀ ਜਾਂਦੇ ਆ, ਤੁਸੀਂ ਬਾਈ ਕਿਹੜੀਆਂ ਗੱਲਾਂ ਕਰਦੇ ਆ ਇੱਥੇ?
ਹੂੰ ਹੂੰ ਅਸੀਂ ਗੱਲਾਂ ਕਰਦੇ ਬਈ khetibadi ਦੀਆਂ। ਅਸੀਂ ਆਪਦੇ ਛੋਟੇ ਛੋਟੇ ਮੁੰਡਾ ਆ ਜਾ, ਮੇਰਾ ਭਤੀਜਾ ਵੇਲਾ ਉਰੇ ਆ, ਆ ਮੇਰਾ ਭਤੀਜਾ ਹਰਮਨ ਸਿੰਘ, ਠੀਕ ਹੈ, ਪੰਦਰਾਂ ਸਾਲ ਉਮਰ ਹੈ ਮੁੰਡੇ ਦੀ, ਸਾਰਾ ਕੰਮ ਕਰਦਾ ਵੀ ਖੇਤ ਦਾ, ਠੀਕ ਹੈ।
ਅੱਛਾ, ਇਹ ਹੂੰ ਹਰਮਨ। ਹੂੰ ਸਾਰਾ ਹੂੰ
ਅੱਜ ਛੁੱਟੀ ਸੀ, ਉਹ ਤੂੜੀ ਤੇ ਅੜਾਏ ਪਏ, ਉਹ ਵੇਲਾ ਤੂੜੀ ਢਵਾਈ ਜਾਂਦੇ ਆ।
ਦਿਹਾੜੀਆਂ ਨਹੀਂ ਪਾਉਂਦੇ।
ਦਿਹਾੜੀਆਂ ਕਰ ਮੇਰੇ ਪਾਉਣੇ ਜੇ ਮੁੰਡੇ ਆਦੇ ਵਾਸਤੇ ਕਦੇ ਨਾ ਇਹ ਵਿਗੜਨਗੇ ਨਾ ਕਰਨਗੇ, ਆਦਾ ਖੇਤੀ ਬੰਨੀ ਧਿਆਨ।
ਉਹ ਉਹ ਫੱਟਾ ਪਿਆ ਨਾ, ਸ਼ਾਮ ਨੂੰ ਸਾਰੇ ਤੈਨੂੰ ਉੱਥੇ ਮਿਲਣਗੇ।
ਹੂੰ ਬਸ ਉੱਥੇ ਬਹਿਣਾ।
ਠੀਕ ਹੈ, ਉੱਥੇ ਗੱਲਾਂ ਐ ਨਹੀਂਗਾ ਬਾਈ, ਨਸ਼ੇ ਪੱਤੇ ਦੀ ਗੱਲ ਨਹੀਂ ਚੱਲੂਗੀ।
ਹਾਂ ਹੂੰ
ਠੀਕ ਹੈ, khetibadi ਗੱਲ ਹੀ ਕਰਨਗੇ।
ਆਪਦਾ ਖੇਤੀ 'ਚ ਧਿਆਨ
ਠੀਕ ਹੈ, ਮੁੰਡੇ ਸਾਡੇ ਪੜ੍ਹਦੇ ਹੀ ਫੁੱਲ ਐ।
ਹੂੰ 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 ਹੂੰ
ਮੈਂ ਅੱਗੇ ਤੁਹਾਨੂੰ ਆਫਲਾਈਨ ਦੱਸੀ ਗੱਲ, ਕੁੜੀਆਂ ਹੀ ਫੁੱਲ ਪੜ੍ਹਾਈਆਂ, ਆਈ ਪੀ ਐਸ ਦੀ ਕੁੜੀ ਸਾਡੀ ਤਿਆਰੀ ਕਰੀ ਜਾਂਦੀ ਹੈ, ਮੁੰਡੇ ਸਾਡੇ ਪੜ੍ਹਦੇ ਆ। ਠੀਕ ਆ, ਉਹ ਜਿਹੜਾ ਮੁੰਡਾ ਤੂੜੀ ਢਵਾਈ ਜਾਂਦਾ, ਉਹ ਪਰੇ ਲੱਗਿਆ ਖੜਾ ਨਾ, ਉਹ ਜੂਮ ਮਾਰ ਕੇ ਭਰਾਈ ਜਾਂਦਾ, ਉਹ ਕਾਲਜ ਯੂਨੀਵਰਸਿਟੀ ਦੇ ਵਿੱਚ ਲੱਗਿਆ ਹੋਇਆ, ਡਾਕਟਰੀ ਦਾ ਕੋਰਸ ਕਰੀ ਜਾਂਦਾ।
ਹੂੰ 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 ਅੱਛਾ। ਲਓ ਵੀ ਦੋਸਤੋ, ਯੂਨੀਵਰਸਿਟੀਆਂ ਵਾਲੇ ਵੀ ਕੰਮ ਚੜਾਈ ਬੈਠੇ ਆ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ, ਕੌੜੀ ਜ਼ਰੂਰ ਲੱਗੂਗੀ ਆਪਣੇ ਵੀ, ਕਿਉਂਕਿ ਕਹਾਂਗੇ ਪੰਜਾਬ ਜਾ ਕੇ rajasthan 'ਚ ਪੰਜਾਬ ਨੂੰ ਨਿੰਦਣ ਲੱਗ ਜਾਂਦੇ ਆ।
ਅੱਜ ਛੁੱਟੀ ਸੀ, ਅੜਾ ਰੱਖਿਆ ਲਿਆ ਕੇ ਨਾਲ। ਹਾਂਜੀ
ਆਪਾਂ ਰੌਲਾ ਤਾਂ ਜ਼ਰੂਰ ਪਾਉਂਦੇ ਆ ਵੀ ਬਾਹਰੋਂ ਲਿਆ ਕੇ ਯੂਪੀ ਚੋਂ ਲਾਤੇ, ਆਪਣੇ ਆਈ ਪੀ ਐਸ ਲਾਤੇ, ਵੱਡੇ ਅਫਸਰ ਲਾਤੇ ਹਨਾ, ਆਪਣੇ ਉੱਤੇ ਲਾਤੇ ਆਪਣੇ ਪੰਜਾਬੀਆਂ ਨੂੰ।
ਹਾਂਜੀ ਹਾਂਜੀ
ਬਾਈ ਜਦੋਂ ਪੰਜਾਬੀ ਨੇ ਆਪਣੇ ਹੁਣ ਪੜ੍ਹਾਈ ਤਾਂ ਆਪਾਂ ਪਲੱਸ ਟੂ ਕਰਕੇ ਤਾਂ ਬਾਹਰ ਨੂੰ ਆਈਲੈਟਸ ਕਰਾ ਕੇ ਬਾਹਰ ਜਾ ਵੜੋ ਹਨਾ, ਠੀਕ ਆ।
ਹਾਂਜੀ ਹਾਂਜੀ
ਉਧਰੋਂ ਹੁਣ ਜਹਾਜ਼ ਭਰ ਭਰ ਭੇਜੀ ਜਾਂਦੇ ਆ, ਹੁਣ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਗਿਆ। ਧੱਕਾ ਤਾਂ ਕਾਹਦਾ ਹੋ ਗਿਆ ਬਈ, ਆਪਾਂ ਆਪ ਗਏ ਆ ਹਨਾ।
ਹਾਂਜੀ ਹਾਂਜੀ।
ਆਪਾਂ ਪੜ੍ਹਾਈ ਕਰੋ। ਆਹ ਵੇਖ ਲਓ ਬਾਈ।
ਖੇਤੀ 'ਚ ਰੁਝਾਨ ਘਟੀ ਜਾਂਦਾ ਹੈ ਤੇ ਫਿਰ ਖੇਤੀ ਆਉਣ ਵਾਲੇ ਸਮੇਂ 'ਚ ਖੇਤੀ ਕੌਣ ਕਰੂਗਾ ਫਿਰ?
ਹੂੰ ਖੇਤੀ ਰੁਝਾਨ ਕਰ ਲਿਆ, ਖੇਤੀ ਕੌਣ ਕਰੂਗਾ?
ਬਰਾੜਾ, ਹੁਣ ਤਾਂ ਦੱਸਦਾ ਗੱਲ ਮੈਂ, ਲੋਕ ਕਹਿਣਗੇ ਦੇਸੀ ਬੰਦਾ ਹੈ, ਡਬਲ ਐਮ ਏ
ਹੂੰ ਹੂੰ
ਖੇਤੀ ਨਾਲ ਜੁੜ ਕੇ ਰਹੋ, ਬਥੇਰਾ ਕੁਛ ਹੈ ਖੇਤੀ ਦੇ ਵਿੱਚ।
ਕੀਤੀ ਵੀ ਵੀਰੇ।
ਡਬਲ ਐਮ ਏ।
ਹਾਂਜੀ, ਡਬਲ ਐਮ ਏ ਕੀਤੀ ਵੀ ਹੈ।
ਆਹ ਦੇਖ ਲਓ ਬਾਈ ਇੱਧਰ, ਅਗਲਾ ਕਹਿੰਦਾ
ਹਿਸਟਰੀ ਦੇ ਵਿੱਚ ਗੰਗਾ ਨਾਲ ਜ਼ਿਲ੍ਹਾ ਟੌਪ ਕੀਤਾ ਸੀਗਾ, ਮੈਂ ਮਾਰਕਸ਼ੀਟਾਂ ਵਿਖਾ ਸਕਦਾ।
ਕੋਸ਼ਿਸ਼ ਤਾਂ ਕੀਤੀ ਆ ਨਾ ਵੀ ਪੜ੍ਹਾਈ ਕੀਤੀ ਆ, ਗਾਂਹ ਚੱਲ ਮਿਲ ਨਾ ਮਿਲਾ।
ਕੋਸ਼ਿਸ਼ ਕੀਤੀ, ਹਾਂ, ਪੜ੍ਹਾਈ ਫੁੱਲ ਕੀਤੀ, ਹਾਂ, ਉਹ ਕੋਈ ਅਲੱਗ ਚੀਜ਼ ਹੈ।
ਹੁਣ ਜਦੋਂ ਆਪਾਂ ਪਲੱਸ ਟੂ ਕਰਕੇ ਕਹਿ ਦਈਏ ਆਪਾਂ ਵੱਡੇ ਅਹੁਦਿਆਂ ਤੇ ਨਹੀਂ ਬਹਿ ਸਕਦੇ ਬਈ, ਆਪਾਂ ਨਹੀਂ ਬਹਿ ਸਕਦੇ ਜੀ।
ਹਾਂ ਹੂੰ
ਬਾਈ ਪੜ੍ਹਾਈ ਕਰੋਗੇ ਤਾਂ ਵਾਕਈ ਬਾਈ ਸਾਰਾ ਕੁਝ ਮਿਲ ਸਕਦਾ। ਆਹ ਵੇਖ ਲਓ ਬਾਈ, ਖੇ ਮਿਹਨਤ ਦੀ ਥਾਂ ਮਿਹਨਤ ਆ, ਖੇਤੀ ਦੀ ਥਾਂ ਖੇਤੀ ਕਰਦੇ ਆ, ਪੜ੍ਹਾਈ ਦੀ ਥਾਂ ਪੜ੍ਹਾਈ ਕਰਦੇ ਆ।
ਹਾਂਜੀ ਹਾਂਜੀ। ਹਾਂ, ਖੇਤੀ ਆ,
ਆਹ ਮੁੰਡਾ ਪੰਦਰਾਂ ਸਾਲਾਂ ਦਾ ਅੱਜ ਕਾਲਜ ਚੋਂ ਘਰੇ ਆ, ਤੂੜੀ ਢੋਈ ਜਾਂਦਾ। ਹੁਣ ਦੋ ਮਿੰਟ ਵੇਖ ਲੱਗੀ ਤਾਂ ਆਜੋ ਤੁਹਾਨੂੰ ਉਧਰ ਨੂੰ ਲੈ ਚੱਲਦੇ ਆ। ਹਿੰਦੂ ਮਲਕੋਟ ਵਾਲਿਆਂ ਦੀ ਬਾਈ ਇਹ ਖਾਸੀਅਤ ਆ। ਬਾ ਆਪਾਂ ਪਹਿਲਾਂ ਆਮ ਗੱਲਾਂ ਚੱਲਦੀਆਂ ਹੁੰਦੀਆਂ ਸੀ ਦੀਪ ਵੀ ਬਾਰਡਰ ਕੋਲੇ ਬੈਠੇ ਯਾਰ, ਬਾਰਡਰ ਕੋਲੇ ਕੀ ਆ, ਉੱਥੇ ਤਾਂ ਪਤਾ ਨਹੀਂ ਕਦੋਂ ਕੀ ਹੋ ਜਾਣਾ ਕੀ ਨਹੀਂ।
ਬਾਰਡਰ ਕੋਲ ਸਾਰਾ ਕੁਛ, ਹਾਂ,
ਪਰ ਬਾਰਡਰ ਦੀ ਵੀ ਦੀਪ ਦੱਸ ਦੇ ਵੀ ਇੱਥੇ ਕੋਈ ਡਰ ਹੀ ਨਹੀਂਗਾ ਤੁਹਾਨੂੰ,
ਡਰ ਨਹੀਂ ਆ ਬਾਈ, ਹੋਣਾ ਹੋਣਾ ਕੋਈ। ਸਾਡੀਆਂ ਬੁੜੀਆਂ ਘਰੀਆਂ ਇਕੱਲੇ ਰਹਿਣ, ਸਾਨੂੰ ਕੋਈ ਡਰ ਨਹੀਂਗਾ।
ਕੋਈ ਡਰ ਡੁੱਕਰ ਨਹੀਂਗਾ ਤੁਹਾਨੂੰ ਇੱਥੇ।
ਚਾਚੇ ਦੇ ਮੁੰਡੇ ਦਾ ਵਿਆਹ ਸੀਗਾ, ਸਾਰਾ ਟੱਬਰ ਉਹਦਾ ਸੀ, ਇਕੱਲੇ ਖੁੱਲੇ ਪੈ ਸੀਗਾ, ਕੋਈ ਚੱਕਰ ਨਹੀਂ।
ਐ ਨਹੀਂ ਕਿਸੇ ਦੀ ਮਜਾਲ ਨਹੀਂ ਵੀ ਇੱਥੇ ਚਿੜੀ ਨਹੀਂ ਫਕਦੀ ਫਰਕਦੀ ਹੈ।
ਮਜ਼ਾ ਲੈ ਵੀ। ਹਾਂ, ਫਰਕ ਕੀ ਇੱਥੇ ਆ ਗਿਆ।
ਲਾ ਵੀ ਦੋਸਤੋ, ਬਾਰਡਰ ਦਾ ਹੁਣ ਇਹਨਾਂ ਨੂੰ ਫਾਇਦਾ ਹੈ, ਕਹਿੰਦੇ ਸਾਨੂੰ ਕੋਈ ਨੁਕਸਾਨ ਨਹੀਂਗਾ। ਸਾਨੂੰ ਤਾਂ ਇੱਥੇ ਤੁਹਾਡੇ ਤਾਂ ਪੰਜਾਬ 'ਚ ਆਪਣੇ ਬਾਈ ਆਪਾਂ ਇਹ ਸੱਚਾਈ ਆ, ਇੱਥੇ ਰਾਤ ਨੂੰ ਹਨੇਰਾ ਆ ਗਿਆ ਨਾ, ਸਾਨੂੰ ਪੰਜਾਬ ਜਾਂਦੇ ਨੂੰ ਐ ਨਹੀਂ ਪਤਾ ਚਿੱਟੇ ਵਾਲੇ ਸਾਨੂੰ ਰਾਹ 'ਚ ਰੋਕ ਲੈਣ, ਠੀਕ ਹੈ ਤਾਂ।
ਹਾਂਜੀ, ਨਹੀਂ ਇੱਥੇ ਕੋਈ ਨਸ਼ਾ ਪੱਤੇ ਲਾਏ ਨਹੀਂ ਬਈ ਮੈਂ ਜਵਾਕ।
ਤੇ ਪਰ ਇੱਥੇ ਬਾਈ ਨਸ਼ੇ ਪੱਤੇ ਵਾਲਾ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਕੰਮ ਨਹੀਂ ਧਿਆਨ ਵਾਲਾ, ਕੰਮ ਦੀਆਂ ਗੱਲਾਂ।
ਹੂੰ
ਤੇ ਦੱਸਿਓ ਬਾਈ ਵੀਡੀਓ ਕਿਵੇਂ ਲੱਗੀ, ਸ਼ੇਅਰ ਕਰ ਦਿਓ ਚੰਗੀ ਲੱਗੀ।
ਅੱਗੇ ਆ ਗਿਆ ਵੇਖ,
ਇੱਕ ਆਹ ਵੇਖ ਲਓ ਸੰਦ ਦੀ ਹੋਰ ਹੁਣ ਦੀ ਵੀਡੀਓ ਪਾਵਾਂਗੇ। ਤਾਂ ਫੋਰਡ ਆ ਬਾਈ, ਕਿਹੜਾ ਮਾਡਲ ਇਹ?
ਇਹ ਪਚਾਨਵੇਂ ਮਾਡਲ ਆ ਵੀਰੇ,
ਲਓ ਵੀ ਪਚਾਨਵੇਂ ਮਾਡਲ ਫੋਰਡ ਆ ਤੇ ਜੈਨੂੰ ਆਉਣਾ ਜਮਾ ਕਿਤੋਂ ਰੰਗ ਵੀ ਨਹੀਂ ਕੀ ਜਾਂਦੇ ਉੱਤੇ ਮਾਰਿਆ ਬੁਰਸ਼, ਜਿਹੜਾ ਜੈਨੂੰ ਰੰਗ ਆ ਜਿੰਨਾ ਕੁ ਲਹਿਗਾ ਜਿੰਨਾ ਕੁ ਹੈਗਾ, ਇਹ ਹੈਗਾ ਪਚਾਨਵੇਂ ਮਾਡਲ।
ਜੈਨੂਅਨ ਹੈ।
ਤੇ ਹਰੇਕ ਸੰਦ ਦੀ ਤਾਂ ਬਾਈ ਉੱਥੇ ਹੀ ਗੱਲ ਆ ਗਈ ਵੀ ਖੇਤੀ ਦੇ ਸੰਦ ਨੂੰ ਤਾਂ ਬਾਈ ਆਪਦਾ ਜਮਾ ਪਿਤਾ ਪੁਰਖ ਜਿਹੜਾ ਕਿੱਤਾ ਹਨਾ, ਉਹਨੂੰ ਤਾਂ ਸਾਂਭ ਕੇ ਰੱਖਣਾ ਹੀ ਰੱਖਣਾ, ਤੁਹਾਡਾ ਪਹਿਲ ਆ ਇਹ ਤੁਹਾਡੀ।
ਹਾਂ ਹਾਂ ਹਾਂਜੀ ਹਾਂਜੀ, ਪਹਿਲ ਆ ਸਾਡੀ।
ਤੇ ਲਓ ਵੀ ਇਹ ਤਾਏ ਚਾਚਿਆਂ ਦੇ ਇੱਕ ਹੋਰ ਵੱਡੀ ਮਿਸਾਲ ਆ, ਸਾਰੇ ਤਾਏ ਚਾਚਿਆਂ ਦੇ ਇਹ ਭਰਾ ਭੈਣ ਸਾਹਿਬ ਜਿੰਨੇ ਵੀ ਹੈਗੇ ਆ, ਬਾਪੂ ਜੀ ਦੀ ਨਿਸ਼ਾਨੀ ਇਹ, ਸਾਰੇ ਇਕੱਠੇ ਰਹਿੰਦੇ ਤਾਏ ਚਾਚੇ ਬਾਈ।
ਇਹ ਸਾਡੇ ਬਾਪੂ ਦੀ ਨਿਸ਼ਾਨੀ ਆ, ਬਾਪੂ ਨੂੰ ਲੈ ਕੇ ਦੇਖ।
ਬਾਪੂ ਨੇ ਆਪਦੀ ਜਵਾਨੀ 'ਚ ਫੁੱਲ ਵਾਹਿਆ, ਗਾਂਹ ਮੁੰਡੇ ਹੀ ਫੁੱਲ ਹੀ ਵਾਹੀ ਜਾਂਦੇ ਇਹਨੂੰ।
ਹੂੰ ਠੀਕ ਹੈ,
ਬਸ ਉਹਨਾਂ ਨਾਲ ਫੋਰ ਬਾਈ ਫੋਰ ਲੈ ਠਾਲੇ, ਪਰ ਨਹੀਂ ਕਮਾਈ ਇਹ ਨਹੀਂ ਵੀ ਉਨੀ ਖਵਾ ਦੇਣੀ ਬਾਈ।
ਇਹ ਨਹੀਂ। ਹੂੰ
ਜ਼ਮੀਨਾਂ ਅੱਜ ਕੱਲ੍ਹ ਕਿਉਂ ਘਟੀ ਜਾਂਦੀਆਂ, ਸੰਦਾਂ 'ਚ ਪਈ ਜਾਂਦੇ ਵੱਡੇ ਟਰੈਕਟਰ ਨੇ ਛੇ ਮਹੀਨੇ ਚੱਲਣਾ ਨਹੀਂ ਹੁੰਦਾ, ਸਾਲ 'ਚ ਖੜਾ ਹੀ ਰਹਿਣਾ।
ਹੂੰ ਖੜਾ ਰਹਿਣਾ, ਠੀਕ ਆ ਵੀ ਜਾਣੀ ਇਹ ਚੀਜ਼ ਨੇ ਇਹਨੇ ਸਾਰਾ ਕੁਝ ਦਿੱਤਾ ਵਾ,
ਚਲੋ ਘੰਟਾ ਪਹਿਲਾਂ ਵਾਹ ਜੂਏ, ਘੰਟਾ ਲੇਟ ਵਾਹ ਜੂਗਾ, ਐਡੀ ਗੱਲ ਹੈ।
ਕੋਈ ਬਾਹਲਾ ਫਰਕ ਨਹੀਂ ਪੈਂਦਾ।
ਜਿਹੜਾ ਹੁਣ ਮੰਨ ਲਓ ਸੱਤ ਵਜੇ ਜੜੂ, ਅਸੀਂ ਚਾਰ ਵਜੇ ਲੱਗ ਜਾਂਗੇ, ਇੰਨੀ ਗੱਲ ਹੈ।
ਹੂੰ।